ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ ਜਗਜੀਤਪੁਰਾ ਪਿੰਡ, ਜਿੱਥੇ ਕਿ ਆਪਣੇ ਬਾਈ ਤੀਰਥ ਜੀ ਨੇ ਮੰਡੀ ਚਾਲੂ ਕਰੀ ਹੈ। ਮੇਨ ਰੋਡ ਦੇ ਉੱਤੇ ਫਗਵਾੜੇ ਤੋਂ ਲੈ ਕੇ ਹੁਸ਼ਿਆਰਪੁਰ ਨੂੰ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਤੀਰਥ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੀ ਮੰਡੀ ਚਾਲੂ ਕਰੀ ਹੈ। ਚਾਲੂ ਕਰੀ ਨੂੰ ਹੋ ਗਏ 4 ਮਹੀਨੇ ਤੇ ਅੱਜ ਉੱਥੇ ਪਹੁੰਚੇ ਨੇ ਸਾਡੇ ਨਵੇਂ ਸ਼ਹਿਰ ਤੋਂ ਆਪਣੇ ਹਰਦੀਪ ਸਿੰਘ ਜੀ ਡਾਕਟਰ। ਅਸੀਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੀ ਮੰਡੀ ਦੇ ਵਿੱਚ ਅੱਜ ਚਰਨ ਪਾਏ ਨੇ ਉਹਨਾਂ ਨੇ। ਬਹੁਤ ਬਹੁਤ ਸਵਾਗਤ ਉਹਨਾਂ ਦਾ। ਤੇ ਉਹਨਾਂ ਬਾਰੇ ਅਸੀਂ ਦੋ ਚਾਰ ਗੱਲਾਂ ਬੋਲਣ ਲੱਗੇ ਹਾਂ ਤੇ ਸਾਡੇ ਨਾਲ ਪਿੰਡ ਵਾਸੀ ਵੀ ਦੋ ਚਾਰ ਮੇਰੇ ਵੀਰ ਖੜੇ ਨੇ, ਵਪਾਰੀ ਵੀ ਖੜੇ ਨੇ ਤੇ ਪਟਿਆਲੇ ਤੋਂ ਬਾਈ ਜੀ ਵੀ ਖੜੇ ਨੇ। ਦੋ ਤਿੰਨ ਬਾਈ ਜੀ ਦੇ ਨਾਲ ਹਰਦੀਪ ਸਿੰਘ ਜੀ ਦੇ ਖੜੇ ਨੇ ਆਪਣੇ ਮੁਲਾਜ਼ਮ। ਬਹੁਤ ਬਹੁਤ ਧੰਨਵਾਦ ਮੁਲਾਜ਼ਮ ਸਾਹਿਬ ਜੀ ਦਾ ਵੀ। ਤੇ ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਨਵੇਂ ਸ਼ਹਿਰ ਬਹੁਤ ਵੱਡਾ ਫਾਰਮ ਖੋਲਿਆ ਜਾਣਾ ਹੈ। ਥੋੜੇ ਜਿਹੇ ਦਿਨਾਂ ਦੇ ਵਿੱਚ ਤੁਹਾਡੇ ਅੱਗੇ ਗੱਲਬਾਤ ਆ ਜੂਗੀ। ਹੈਲੋ, ਬੁਲਾਈ ਬਾਈ, ਚੱਲ ਪਏ। ਉਰੇ ਆ ਯਾਰ, ਆਵਾਜ਼ ਕੱਟਦੀ ਆ। ਉਰੇ ਆ ਜਾ ਬਾਈ। ਤੇ ਥੋੜੇ ਜਿਹੇ ਦਿਨਾਂ ਦੇ ਵਿੱਚ ਤੁਹਾਡੇ ਮੂਹਰੇ ਚਾਨਣ ਹੋ ਜਾਣਾ ਹੈ। 12 ਕਿੱਲਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਾਈ ਜੀ ਨੇ ਫਾਰਮ ਖੋਲਤਾ, ਜਿਹਦੇ ਕੇ ਨਾਲ ਸਾਡੇ ਕਨੈਕਟ ਹੋਣਗੇ ਅਮਰੀਕਾ, ਕੈਨੇਡਾ ਦੇ। ਤੇ ਸਾਡੇ ਜਿੰਨੇ ਆਜੜੀ ਵੀਰ ਨੇ ਪਾਲੀ, ਅਸੀਂ ਬੇਰੁਜ਼ਗਾਰ ਬੰਦੇ ਫਿਰਦੇ ਆ, ਬਾਈ ਜੀ ਦੇ ਫਾਰਮ ਦੇ ਨਾਲ ਸਾਡਾ ਸੰਪਰਕ ਹੋ ਜਾਊਗਾ, ਨਾਲ ਅਸੀਂ ਇਹਨਾਂ ਦੇ ਜੁੜਾਂਗੇ, ਦਿਲਾਂ ਦੇ ਦਿਲ ਨਾਲ ਜੁੜਨਗੇ ਤੇ ਜੁੜ ਕੇ ਨਾਲ ਬਾਈ ਦੇ ਸੰਪਰਕ ਕਰਕੇ ਜਿੰਨੇ ਸਾਡੇ ਮਾਲ ਪਸ਼ੂ ਨੇ ਚੰਗੀ ਕੁਆਲਿਟੀ ਦੇ, ਸਾਡੀਆਂ ਕੰਪਨੀਆਂ ਖਰੀਦ ਕੇ ਲਿਜਾਇਆ ਕਰਨਗੀਆਂ। ਜਿੰਨੇ ਮੇਰੇ ਵੀਰ ਬੇਰੁਜ਼ਗਾਰ ਫਿਰਦੇ ਨੇ, ਨਵੇਂ ਮੁੰਡੇ ਨਸ਼ੇ ਪੱਤਿਆਂ ਤੇ ਲੱਗੇ, ਅਸੀਂ ਉਹਨਾਂ ਤੋਂ ਨਸ਼ੇ ਪੱਤਿਆਂ ਤੋਂ ਵੀ ਉਹਨਾਂ ਦੀ ਰਹਿਤ ਕਰਾਵਾਂਗੇ। ਬਾਈ ਜੀ ਦੇ ਫਾਰਮ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਨੌਕਰੀਆਂ ਦਵਾਵਾਂਗੇ। ਬਹੁਤ ਬਹੁਤ ਬਾਈ ਜੀ ਦਾ ਧੰਨਵਾਦ। ਬਾਈ ਜੀ ਨੇ ਬਹੁਤ ਸਟੈਪ ਵੱਡਾ ਚੱਕਿਆ ਤੇ ਦੋ ਚਾਰ ਗੱਲਾਂ ਮੈਂ ਬਾਈ ਜੀ ਤੋਂ ਵੀ ਪੁੱਛਣਾ ਚਾਹੁੰਦਾ। ਬਹੁਤ ਬਹੁਤ ਬਾਈ ਜੀ ਦਾ ਧੰਨਵਾਦ। ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਇਸ ਫਾਰਮ ਤੇ, ਜਗਜੀਤਪੁਰ ਫਾਰਮ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ। ਸੋ ਪੰਜਾਬ ਦਾ ਜਿਹੜਾ ਫਿਊਚਰ ਹੈ, ਬਹੁਤ ਸਾਰੀਆਂ ਮੰਡੀਆਂ ਕਰ ਰਹੀਆਂ। ਤੁੰਗ ਵਾਲੀ ਮੰਡੀ 'ਚ ਗਿਆ ਸੀ ਮੈਂ, ਉੱਥੇ ਵੀ ਬਹੁਤ ਵੱਡਾ ਹੈਗਾ। ਸੋ ਜਗਜੀਤ ਭਾਜੀ, ਤੁਹਾਨੂੰ ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਦੁਆਬੇ ਦੇ ਵਿੱਚ ਇੱਕ ਫਾਰਮ ਲਾਂਚ ਕੀਤਾ, ਕਿਉਂਕਿ ਦੁਆਬੇ ਦੇ ਲੋਕ ਵੀ ਚਾਹੁੰਦੇ ਆ ਕਿ ਇੱਕ ਵੱਡਾ ਬਿਜ਼ਨਸ। ਮੈਂ ਦੋਸਤਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਬੇਰੋਜ਼ਗਾਰ ਦੋਸਤ ਹੈਗੇ ਆ, ਉਹ ਜਗਜੀਤ ਭਾਜੀ ਦੇ ਫਾਰਮ ਤੇ ਆ ਜਾਓ ਜਾਂ ਸਾਡੇ ਫਾਰਮ ਨਾਲ ਜਾਂ ਰਾਜੂ ਭਾਜੀ ਨਾਲ ਜੁੜ ਜਾਓ। ਅਸੀਂ ਇੱਕ ਬਹੁਤ ਵੱਡੀ ਪਲਾਨਿੰਗ ਕਰਨ ਜਾ ਰਹੇ ਹਾਂ, ਜੋ ਕਿ ਇੰਡੀਆ ਲੈਵਲ ਦੀ ਪਲਾਨਿੰਗ ਹੋਵੇਗੀ।
ਜਿਹਦੇ ਵਿੱਚ ਤੁਸੀਂ ਸਾਡੇ ਨਾਲ ਜੁੜ ਕੇ ਆਪਣਾ ਫਿਊਚਰ ਤਾਂ ਬਣਾਓਗੇ ਹੀ ਬਣਾਓਗੇ, ਤਾਂ ਨਾਲ ਆਪਣੇ ਬੱਚਿਆਂ ਦਾ ਫਿਊਚਰ ਵੀ ਬਣਾਓਗੇ। ਇਹੋ ਜਿਹੀ ਅਸੀਂ ਪਲਾਨਿੰਗ ਕਰ ਰਹੇ ਹਾਂ ਕਿ ਤੁਸੀਂ ਇਹ ਬੱਕਰੀ ਪਾਲਣ ਕਿੱਤੇ ਦੇ ਵਿੱਚ ਆਓ, ਤਾਂ ਜੋ ਅਸੀਂ ਤੁਹਾਨੂੰ ਇੱਕ ਵੱਡੇ ਲੈਵਲ ਤੇ ਲੈ ਕੇ ਚੱਲੀਏ, ਕਿਉਂਕਿ ਜਿਹੜੀਆਂ ਟ੍ਰੇਨਿੰਗਾਂ ਆ ਉਹ ਕੰਪਨੀ ਕੈਨੇਡਾ ਤੱਕ ਲੈ ਕੇ ਜਾਵੇਗੀ। ਸੋ thank you ਜੀ, ਤੁਸੀਂ ਇੱਥੇ ਪਹੁੰਚੇ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤਪੁਰ ਬੱਕਰਾ ਮੰਡੀ ਫਗਵਾੜੇ ਤੋਂ 10 ਕਿਲੋਮੀਟਰ ਜੋ ਰੋਡ ਤੇ ਪੈਂਦੀ ਹੈ ਸਰ ਜੀ। ਇਸ ਮੰਡੀ ਤੇ ਪਹੁੰਚਣ ਤੇ ਡਾਕਟਰ ਹਰਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਾਈਕ ਡਾਊਨ ਹੋ ਗਿਆ।
ਹੈਲੋ।
ਬਾਈ ਨੂੰ ਚਲਾ ਦੇ ਕਰੋ।
ਹੈਲੋ, ਹਾਂਜੀ, ਪਿੰਡ ਜਗਜੀਤਪੁਰ, ਚੌਹਾਨ ਫਾਰਮ ਜਗਜੀਤਪੁਰ ਤੇ ਬਾਈ ਡਾਕਟਰ ਹਰਦੀਪ ਸਿੰਘ ਜੀ, ਜਿਨ੍ਹਾਂ ਦਾ ਫਾਰਮ ਨਵਾਂ ਸ਼ਹਿਰ ਇਲਾਕੇ 'ਚ ਬਾਈ ਜੀ ਪੱਲੀ ਉੱਚੀ ਪਿੰਡ ਦੇ ਵਿੱਚ ਬਣਨ ਜਾ ਰਿਹਾ। ਬਾਈ ਜੀ ਪਹੁੰਚੇ, ਪਹਿਲਾਂ ਤਾਂ ਬਾਈ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ। ਇੱਕ ਇੱਕ ਚੱਲਿਆ ਕਦਮ ਜੀ ਬਾਈ ਜੀ ਸਿਰ ਮੱਥੇ। ਬਾਈ ਪਟਿਆਲੇ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਕੀ ਹੋਰ ਮੇਰੇ ਬਾਈ ਆਏ ਨੇ, ਸਾਰਿਆਂ ਦਾ ਧੰਨਵਾਦ। ਬਾਈ ਜੀ ਦਾ ਜਿਹੜਾ ਕਾਰੋਬਾਰ ਬਾਈ ਜੀ ਕਰਨ ਜਾ ਰਹੇ ਨੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ ਪਰਦਾ ਚੱਕਾਂਗੇ। ਬਹੁਤ ਵੱਡੇ ਲੈਵਲ ਤੇ ਹੈ, ਬਹੁਤ ਵੱਡੀ ਸਕੇਲ ਤੇ ਕੰਮ ਚੱਲੂਗਾ। ਹੌਲੀ ਹੌਲੀ ਸਾਰਾ ਕੁਝ ਹੌਲੀ ਹੌਲੀ ਖੋਲ ਦਿਆਂਗੇ। ਬਾਈ ਜੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, thank you.
ਤਾਂ ਵੀਰ ਜੀ, ਦੋ ਚਾਰ ਗੱਲਾਂ ਮੈਂ ਹੋਰ ਕਹਿਣ ਲੱਗਿਆ ਵੀ ਜਿੰਨੀ ਸਾਡੀ ਨਵੀਂ ਪਨੀਰੀ ਆਉਣ ਵਾਲੀ ਨਵੀਂ ਜਵਾਨੀ ਦੇ ਬਾਈਆਂ ਨੂੰ ਬੇਨਤੀ ਹੈ ਮੇਰੀ ਵੀ ਇੱਕ ਤਰ੍ਹਾਂ ਦਾ ਜਿਵੇਂ ਆਪਣੇ ਵੱਡੇ ਵੱਡੇ ਡੈਰੀ ਫਾਰਮ ਹੁੰਦੇ ਤੇ ਨਾ ਗੌਰਮੈਂਟੀ, ਉਹ ਡੈਰੀ ਫਾਰਮ ਦੇ ਰੂਪ ਦੇ ਵਿੱਚ ਅਸੀਂ ਵੱਡਾ ਫਾਰਮ ਖੋਲਣ ਜਾ ਰਹੇ ਹਾਂ। ਜਿੰਨੇ ਬੇਰੁਜ਼ਗਾਰ ਮੇਰੇ ਵੀਰ ਫਿਰਦੇ ਨੇ, ਮੇਰੇ ਭਰਾ, ਸਾਰਿਆਂ ਨੂੰ ਉੱਥੇ ਅਸੀਂ ਟ੍ਰੇਨਿੰਗ ਵੀ ਦੇਵਾਂਗੇ। ਤੁਹਾਨੂੰ ਚੰਗੀ ਤੋਂ ਚੰਗੀ ਟ੍ਰੇਨਿੰਗ ਦੇ ਕੇ ਡਾਕਟਰ ਬਣਾਏ ਜਾਓਗੇ। ਤੇ ਜਿਹੋ ਜਿਹਾ ਮੈਂ ਬੌਲਾ ਜਿਹਾ ਬੰਦਾ, ਦੇਸੀ ਟ੍ਰੇਨਿੰਗ ਤੁਹਾਨੂੰ ਮੈਂ ਦਊਂਗਾ ਵੀ ਬੱਕਰੀ ਦਾ ਬੱਚਾ ਐ ਕੱਢਣਾ, ਐ ਸਿੱਧਾ ਕਰਨਾ, ਐ ਸਵਾਉਣੀ ਐ, ਇਹ ਇਸ ਤਰ੍ਹਾਂ ਚਰਦੀ ਐ, ਇਹੋ ਜਿਹੇ ਵਕਤ ਪੈਂਦੀ ਐ, ਇਸ ਟਾਈਮ ਜਗਾਵਾ ਕਰਦੀ ਐ। ਉਹ ਟ੍ਰੇਨਿੰਗ ਤੁਹਾਨੂੰ ਖੁੱਲੀ ਮੈਂ ਦੇਊਂ। ਤੇ ਇੱਕ ਮੇਰਾ ਵੀਰ ਉਰੇ ਕਬੂਤਰਬਾਜੀ ਦਾ ਸਾਡਾ ਕਮੈਂਟਰੀ ਕਰਨ ਵਾਲਾ ਮੇਰਾ ਵੀਰ ਛੋਟਾ ਬੈਠਾ ਹੈ, ਤੇ ਦੋ ਚਾਰ ਗੱਲਾਂ ਉਸ ਬਾਈ ਨਾਲ ਮੈਂ ਕਰਨੀਆਂ ਨੇ। ਹੱਥ ਬੰਨ ਕੇ ਬੇਨਤੀ ਹੈ, ਆ ਕੇ ਸਾਡਾ ਵਿਭਾਗ ਲਓ ਦੋ ਚਾਰ ਗੱਲਾਂ ਦਾ। ਤੇ ਸਾਡੇ ਡਾਕਟਰ ਸਾਹਿਬ ਜੀ ਆਏ ਨੇ, ਹਰਦੀਪ ਸਿੰਘ ਜੀ, ਇਹਨਾਂ ਨੂੰ ਜੀ ਆਇਆਂ ਆਖਣਾ ਤੇ ਦੋ ਚਾਰ ਗੱਲਾਂ ਸਾਡੀ ਟੀਮ ਬਾਰੇ, ਦੋ ਚਾਰ ਗੱਲਾਂ ਸਾਡੀ ਟੀਮ ਬਾਰੇ। ਨਵੀਂ ਟੀਮ ਸਾਡੀ ਜੁੜੀ ਹੈ ਤੇ ਸਾਡਾ ਮੁੱਖ ਜੁੜਿਆ ਰਹੇ। ਥੋਤੋਂ ਅਸੀਂ ਨਵੀਆਂ ਦੋ ਚਾਰ ਗੱਲਾਂ ਪੁੱਛਣੀਆਂ ਚਾਹੁੰਦੇ ਹਾਂ ਵੀਰ ਜੀ, ਸਮਝਾ ਦਿਓ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਡਾਕਟਰ ਸਾਹਿਬ ਪਹੁੰਚੇ ਨੇ ਨਵੇਂ ਸ਼ਹਿਰ ਤੋਂ, ਹਰਦੀਪ ਸਿੰਘ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੈਨੇਡਾ ਤੋਂ ਆ ਕੇ।
ਤੇ ਡਾਕਟਰ ਹਰਦੀਪ ਸਿੰਘ ਜੀ ਪਹੁੰਚੇ ਨੇ ਆਪਣੇ ਕੋਲ ਜੀ।
ਬੋਲੋ ਜਿਵੇਂ ਕਬੂਤਰਬਾਜੀ ਚ ਬੋਲਦੇ।
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬਈ। ਅੱਜ ਬਈ ਆਪਣੇ ਕੋਲ ਬਹੁਤ ਹੀ ਵੱਡੇ ਸਹਿਯੋਗਦਾਰ ਪਹੁੰਚੇ ਨੇ ਡਾਕਟਰ ਹਰਦੀਪ ਸਿੰਘ ਜੀ ਨਵਾਂ ਸ਼ਹਿਰ ਤੋਂ। ਇਹਨਾਂ ਵੀਰਾਂ ਨੇ ਨਵਾਂ ਫਾਰਮ ਖੋਲ੍ਹਿਆ ਹੈ, ਬੱਕਰੀ ਫਾਰਮ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦਾ। ਤੇ ਇਹ ਮੇਰੇ ਵੀਰ ਟ੍ਰੇਨਿੰਗ ਵੀ ਦਿਆ ਕਰਨਗੇ ਆਪਣੇ ਬੱਕਰੀ ਪਾਲਣ ਬਾਰੇ, ਜੋ ਵੀ ਬੱਕਰੀ, ਜਿਵੇਂ ਕਿ ਬੱਕਰੀ ਸਵਾਣਾ, ਬੱਕਰੀ ਦਾ ਖਾਣਾ ਦਾਣਾ, ਜਿਵੇਂ ਹੀ ਬੱਕਰੀਆਂ ਨੂੰ ਮੰਡੀ 'ਚ ਲੈ ਕੇ ਜਾਣਾ ਤੇ।